ਜਿਹੜਾ ਕਤਲ ਕੀਤਾ ਕਿਉਂ ਕੀਤਾ ਸੀ ਅਸਾਂ ਜੀ ਕੀ ਹੈ ਕੀ ਹੈ ਅੱਛਾ ਨਹੀਂ ਕੀ ਕਾਰਨ ਕਿਉਂ ਆ ਸੀ ਇਹ ਨਾਲ ਹੀ ਗੱਲਬਾਤ ਸੀ ਕਿਹੜੀ ਨਹੀਂ ਨੀਰੂਣਾ ਹੂੰ ਨੀਰੂਣਾ ਨੀਰੂ ਕੋਣਾ ਹਾਂ ਨਹੀਂ ਅੱਛਾ ਤੁਹਾਡੀ ਘਰ ਵਾਲੀ ਆ ਨਹੀਂ ਹਾਂ ਗੱਲਬਾਤ ਸੀ ਕੰਮ ਦਾ ਢੀਂ ਮਾਰਦਾ ਅੱਛਾ ਹਾਂ ਜੀ ਉੱਥੇ ਗੱਲਬਾਤ ਸੀ ਤੇਰੀ ਗੱਲਬਾਤ ਸੀਗੀ ਹਾਂ ਜੀ ਹੋ ਗਈ ਸੀ ਅੱਛਾ ਹਾਂ ਜੀ ਤੇ ਜਿਹੜਾ ਕਤਲ ਕੀਤਾ ਉਹ ਕੌਣ ਸੀ ਉਹਨਾਂ ਦੇ ਹਸਬੰਦ ਸੀ ਅੱਛਾ ਤਾਂ ਕਦੇ ਨਾ ਕੀਤਾ ਸੀ ਕਤਲ ਹਾਂਜੀ ਦਾਸ ਜੀ ਅੱਛਾ ਤੇ ਡਰ ਨਹੀਂ ਲੱਗਾ ਸੀ ਕੋਈ ਸਰ ਪਤਾ ਨਹੀਂ ਲੱਗਨੇ ਰਿਹਾ ਤੇ ਹੁਣ ਪਛਤਾਵਾ ਹੈਗਾ ਹਾਂਜੀ ਜੀ ਬੀਤੀ ਵੀਰ ਦਸੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਇੱਕ ਡੈੱਡ ਬੋਡੀ ਮੁੰਡਾ ਪਿੰਡ ਦੇ ਕੋਲ ਇੱਕ ਡੈੱਡ ਬੋਡੀ ਜਿਹੜੀ ਹੈ ਸੜਕ ਦੇ ਕੰਢੇ ਤੇ ਪਈ ਹੈ ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ ਤਾਰ ਹਥਿਆਰਾਂ ਨਾਲ ਵੱਢਿਆ ਹੋਇਆ ਹੈ ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਰਿਜਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬੋਡੀ ਇੱਕ ਮੁਕੇਸ਼ ਕੁਮਾਰ son of ਸਤਪਾਲ ਸਿੰਘ ਜਲੰਧਰ ਦੀ ਸੀਗੀ ਜੇ ਜਦੋਂ ਹੋਰ ਡੁਆਇਚੇ ਦੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ ਇਹਦੇ ਇੱਕ ਹਰਪ੍ਰੀਤ ਹੈਪੀ ਜਿਹੜਾ ਜਲੰਧਰ ਦਾ ਹੀ ਰਹਿਣ ਵਾਲਾ ਸੀ ਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀਮਾਰਟ ਜਲੰਧਰ ਦੇ ਵਿੱਚ ਜਿਹੜੇ ਕੰਮ ਕਰਦੇ ਸੀਗੇ ਤੇ ਉੱਥੇ ਇਹਨਾਂ ਦੇ ਜਿਹੜੇ ਆਪਸ ਵਿੱਚ ਰਿਲੇਸ਼ਨ ਡਵੈਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ ਸੋ ਇਹ ਜਿਹੜਾ ਮਰਨ ਵਾਲਾ ਸੀਗਾ ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਇਹ ਡਾਈਵੋਰਸ ਮੈਨੂੰ ਨਹੀਂ ਦੇਵੇਗਾ ਤੇ ਉਹਨੇ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਸਲਾਹ ਕੀਤੀ ਪਿੰਨੂੰ ਜਿਹੜਾ ਇਹਦਾ ਕੱਡਾ ਕੱਢ ਦਿੱਤਾ ਜਾਵੇ ਇਸੇ ਤਹਿਤ 19 ਤਰੀਕ ਨੂੰ ਇਹਨਾਂ ਨੇ ਇੱਕ ਸਾਜਿਸ਼ ਦੇ ਤਹਿਤ ਜਿਹੜਾ ਵਾ ਮਰਨ ਵਾਲੇ ਨੂੰ ਹਰਪ੍ਰੀਤ ਹੱਪੀ ਨੇ ਆਪਣੇ ਕੋਲ ਬੁਲਾਇਆ ਇਹ ਉੱਥੇ ਬੱਸ ਸਟੈਂਡ ਤੇ ਇਕੱਠੇ ਹੋਏ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇਕੱਠੇ ਸ਼ਰਾਬ ਸ਼ੂਪੀਤੀ ਅਤੇ ਉਸੇ ਦਰਾਨੀਏ ਦੋਨੇ ਜਿਹੜੇ ਆਪਣੇ ਜਿਹੜੇ ਹਨ ਕੋਧਰ ਸਾਈਡ ਨੂੰ ਕੰਗਸਾਪੂ ਦੇ ਲਾਗੇ ਜਿਹੜਾ ਮੁੰਡਾ ਪਿੰਡ ਦੇ ਲਾਗੇ ਉੱਥੇ ਆ ਗਏ ਉੱਥੇ ਜਿਹੜਾ ਮਰਨ ਵਾਲਾ ਇਹ ਪਿਸ਼ਾਬ ਕਰਨ ਲਈ ਉਤਰਿਆ ਤੇ ਇਹਨੇ ਇੱਥੇ ਅਟੈਕ ਕਰਕੇ ਇਹਨੂੰ ਜਿਹੜਾ ਸੀਰੀਅਸ ਜਿਹੜੇ ਸੱਟਾ ਲਾ ਕੇ ਉਹ ਜਿਹੜਾ ਮਾਰਤਾ ਔਰ ਉਸ ਤੋਂ ਬਾਅਦ ਇਹਨੇ ਟੈਲੀਫੋਨ ਤੇ ਗੱਲ ਵੀ ਕੀਤੀ ਆਪਣੀ ਪ੍ਰੇਮਿਕਾ ਨਾਲ ਵੀ ਮੈਂ ਜਿਹੜਾ ਇਹਦਾ ਕੰਮ ਕਰਤਾ ਵਾ ਸਰ ਹਮਲਾ ਕਾਦੇ ਨਾਲ ਕੀਤਾ ਗਿਆ ਇੱਕ ਦਫਤਰ ਸੀਗਾ ਜੀ ਇਹਨੇ ਕੋਈ 15 ਦਿਨ ਪਹਿਲੇ ਇੱਕ ਦਫਤਰ ਲਿਆ ਸੀਗਾ ਸਪੈਸ਼ਲੀ ਉਸੇ ਵਾਸਤੇ ਉਸ ਦਫਤਰ ਦੇ ਨਾਲ ਇਹਨੇ ਹਮਲਾ ਕਰਕੇ ਕੀਤਾ ਉਹ ਦਫਤਰ ਤੇ ਜਿਹੜਾ ਮਾਰਨ ਤੋਂ ਬਾਅਦ ਇਹ ਮਰਨ ਵਾਲੇ ਦਾ ਮੋਟਰਸਾਈਕਲ ਜਿਹੜਾ ਵਾ ਕਿਉਂਕਿ ਇੱਕੋ ਮੋਟਰਸਾਈਕਲ ਤੇ ਆਏ ਸੀ ਆਪਣਾ ਮੋਟਰਸਾਈਕਲ ਜੰਦਰ ਖੜਾ ਕਰਾਇਆ ਸੀਗਾ ਜਿਹੜਾ ਕਿਊਬਸ ਹੈਗਾ ਹਰਪ੍ਰੀਤ ਹੈਪੀ ਤੇ ਇਹ ਦੋਨੇ ਜਣੇ ਆ ਆਪਣੇ ਮਰਨ ਵਾਲੇ ਦੇ ਮੋਟਰਸਾਈਕਲ ਦੇ ਇਕੱਠੇ ਆਏ ਸੀਗੇ ਉਹ ਮੋਟਰਸਾਈਕਲ ਤੇ ਉਹਦਾ ਜਿਹੜਾ ਉਹਦਾ ਪਰਸ ਜਿਹਦੇ ਚ ਉਹਦਾ ਆਧਾਰ ਕਾਰਡ ਉਹਦਾ ਪੈਨ ਕਾਰਡ ਤੇ ਉਹਦਾ ਲਾਇਸੈਂਸ ਜਿਹੜਾ ਡਰਾਈਵਿੰਗ ਲਾਇਸੈਂਸ ਸੀ ਉਹ ਸਾਰਾ ਆਪਣੇ ਨਾਲ ਲੈ ਕੇ ਚਲਾ ਗਿਆ ਸੀਗਾ ਉਹ ਸਾਰਾ ਜਿਹੜਾ ਹੈਗਾ ਵਾ ਤੇ ਜਿਹੜਾ ਹਥਿਆਰ ਜਿੰਨੇ ਨੇ ਨਾ ਇਹਨੇ ਕਤਲ ਕੀਤਾ ਵਾ ਉਹ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਮਰਨ ਵਾਲੇ ਦਾ ਮੋਟਰਸਾਈਕਲ ਅਤੇ ਨਾਲ ਜਿਹੜੇ ਹੈਗੇ ਆ ਆਧਾਰ ਕਾਰਡ ਪੈਨ ਕਾਰਡ ਮਰਨ ਵਾਲੇ ਦਾ ਤੇ ਉਹਦਾ ਜਿਹੜਾ ਲਾਇਸੈਂਸ ਹੈ ਉਹ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ ਸਰ ਇਹਨਾਂ ਦੇ ਕੋਈ ਬੱਚਾ ਵੀ ਹੈ ਕਿ ਜਿੰਨੇ ਜੀ ਹਾਂ ਜਿਹੜੇ ਮਰਨ ਵਾਲਾ ਤੇ ਨਿਰੂ ਹੈ ਇਹਦੇ ਇੱਕ 10 ਸਾਲ ਦਾ ਬੇਟਾ ਹੈ ਇੱਕ 6 ਸਾਲ ਦੀ ਬੇਟੀ ਵੀ ਹੈ ਜੀ ਦਾ ਮੈਰਿਡ ਹੈ ਜਿਹੜਾ ਉਹ ਅਨਮੈਰਿਡ ਹੈ ਜੀ ਦੂਜਾ ਜਿਹੜਾ ਹੈਗਾ ਹਰਪ੍ਰੀਤ ਹੈਪੀ ਜਿਹੜਾ ਦੂਸਰਾ ਕਿਊਜ਼ ਦਾ ਉਹ ਅਨਮੈਰਿਡ ਹੈ ਬਲਕਿ ਇਹਨਾਂ ਨੇ ਪ੍ਰੋਗਰਾਮ ਉਹਦੀ ਬੋਟੀ ਨਾਲ ਮਿਲ ਕੇ ਆਏ ਜਿਹੜੀ ਹੱਤਿਆ ਹਾਂ ਬਿਲਕੁਲ ਜੀ ਕਿਉਂਕਿ ਉਸ ਤੋਂ ਬਾਅਦ ਇਹਨੇ ਆਪਣੇ ਫੋਨ ਤੇ ਗੱਲ ਵੀ ਉਹਦੇ ਨਾਲ ਕੀਤੀ ਰਾਤ 19 ਤਰੀਕ ਨੂੰ ਰਾਤ ਨੂੰ ਉਹਨੂੰ ਮਾਰਨ ਤੋਂ ਬਾਅਦ ਇਹਨੇ ਆਪਣੇ ਇੰਸਟਾਗ੍ਰam ਤੇ ਉਹਨੂੰ ਦੱਸਿਆ ਫੋਨ ਕਰਕੇ ਵੀ ਮੈਂ ਆਪਣਾ ਜਿਹੜਾ ਉਹਨੂੰ ਡੈੱਡ ਕਰਤਾ ਦਾ ਕੰਮ ਕਰਤਾ ਹਾਂ ਹਾਂਜੀ ਕਿਨੇ ਚਿਰ ਤੋਂ ਰਿਪੋਰਟ ਦਿੱਤੀ ਹੋਕੀ ਕੀ ਕੋਈ ਪਿਛਲੇ 6-7 ਮਹੀਨੇ ਤੋਂ ਆਪਰਸਿੰਗਲੇਸ਼ਨ ਸੀਗਾ ਕਿ ਕਿਹੜੀ ਧਾਰਾ ਲਾਈ ਹੋਈ ਹੈ ਇਹੋ ਜਿਹਾ ਜਿਹੜੀ ਮਰਡਰ ਦੀ ਲੱਗਦੀ 302 ਦੀ ਜੀ ਠੀਕ ਹੈ ਜੀ ਹੁਣ ਦੋ ਜਣੇ ਗ੍ਰਿਫਤਾਰ ਕੀਤੇ ਹਾਂਜੀ ਦੋ ਜਣੇ ਚ ਦੋਨੇ ਸੀਗੇ ਜਿਹੜੀ ਦੋਨੇ ਦੋਸ਼ੀ ਚ ਰਹਿਣਗੇ ਇਹਦੇ ਤੋਂ ਪਹਿਲਾਂ ਵੀ ਹਾਰਪ੍ਰੀਤ ਹੈ ਪਹਿਲੇ ਉਸ ਹੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਡਾ ਉਹ ਅਸੀਂ ਇਹਦਾ ਲੈ ਕੇ ਇਹਨਾਂ ਦਾ ਤੇ ਉਹ ਇਨਵੈਸਟੀਗੇਸ਼ਨ ਕਰਦੇ ਹਾਂ ਕਿ ਜਿਦੋਂ ਵੀ ਹੋਏਗਾ ਤੇ ਉਹ ਵੀ ਉਹਦਾ ਵੀ ਦੇਖਿਆ ਜਾਏਗਾ ਪਾਰਟ ਸਰ ਨਚਰਾ ਵੀ ਆਦੀ ਹੈਗਾ ਨਸ਼ਾ ਸ਼ਰਾਬ ਵਗੈਰਾ ਦਾ ਤਾਂ ਹੈਗਾ ਬਾਕੀ ਉਹ ਹਜੇ ਆਪਾਂ ਦੇਖਦੇ ਆ ਡੂਇੰਗ ਇਨਵੈਸਟੀਗੇਸ਼ਨ